ਨਿਰੋਲ ਸੇਵਾ ਸੰਸਥਾ ਦੇ ਵੱਲੋਂ ਚੌਦ੍ਹਵਾਂ ਮਹਾਨ ਨਗਰ ਕੀਰਤਨ ਜੋ ਅੱਜ ਗੁਰਦੁਆਰਾ ਗੁਪਸਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਆਰੰਭ ਹੋਇਆ ਤੇ ਪੜਾਅ ਦਰ ਪੜਾਅ ਹੁੰਦਾ ਹੋਇਆ ਛੇ ਮਾਰਚ ਨੂੰ ਸ੍ਰੀ ਕਰਤਾਰਪੁਰ ਸਾਹਿਬ ਨਾਰੋਵਾਲ ਪਾਕਿਸਤਾਨ ਜਾ ਕੇ ਜਿਹੜਾ ਕੋਰੀਡੋਰ ਦੇ ਰਸਤੇ ਨਗਰ ਕੀਰਤਨ ਦੀ ਸਮਾਪਤੀ ਹੋਣੀ ਹੈ। ਜਿਹੜਾ ਇਹ ਨਗਰ ਕੀਰਤਨ ਰੱਖਿਆ ਗਿਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੀਆਂ ਸਿੱਖਿਆਵਾਂ ਦਾ ਪ੍ਰਚਾਰ ਕਰਨ ਵਾਸਤੇ।
ਕੀ ਕਹੋਗੇ, ਕਿੱਥੇ ਔਰ ਕਦੋਂ ਜਿਹੜਾ ਸਮਾਪਤੀ ਔਰ ਕਿਵੇਂ ਅੱਜ ਆਰੰਭਤਾ ਹੋਈ?
ਨਿਰੋਲ ਸੇਵਾ ਸੰਸਥਾ ਦੇ ਵੱਲੋਂ ਚੌਦ੍ਹਵਾਂ ਮਹਾਨ ਨਗਰ ਕੀਰਤਨ ਜੋ ਅੱਜ ਗੁਰਦੁਆਰਾ ਗੁਪਸਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਆਰੰਭ ਹੋਇਆ ਤੇ ਪੜਾਅ ਦਰ ਪੜਾਅ ਹੁੰਦਾ ਹੋਇਆ ਛੇ ਮਾਰਚ ਨੂੰ ਸ੍ਰੀ ਕਰਤਾਰਪੁਰ ਸਾਹਿਬ ਨਾਰੋਵਾਲ ਪਾਕਿਸਤਾਨ ਜਾ ਕੇ ਜਿਹੜਾ ਕੋਰੀਡੋਰ ਦੇ ਰਸਤੇ ਨਗਰ ਕੀਰਤਨ ਦੀ ਸਮਾਪਤੀ ਹੋਣੀ ਹੈ। ਜਿਹੜਾ ਇਹ ਨਗਰ ਕੀਰਤਨ ਰੱਖਿਆ ਗਿਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੀਆਂ ਸਿੱਖਿਆਵਾਂ ਦਾ ਪ੍ਰਚਾਰ ਕਰਨ ਵਾਸਤੇ, ਤੇ ਜਿਸ ਧਰਤੀ ਤੇ ਜਾ ਕੇ ਨਗਰ ਕੀਰਤਨ ਦੀ ਸਮਾਪਤੀ ਹੋਣੀ ਹੈ ਉਸ ਜਗ੍ਹਾ ਦੇ ਉੱਤੇ, ਉਸ ਮਹਾਨ ਧਰਤੀ ਦੇ ਉੱਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਅੰਤਲੇ ਅਠਾਰਾਂ ਐ ਵਰੇ ਬਿਤਾਏ। ਉਸੇ ਧਰਤੀ ਤੇ ਸਾਨੂੰ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਸੁਨੇਹਾ ਦਿੱਤਾ। ਨਗਰ ਕੀਰਤਨ ਦੇ ਵਿੱਚ ਅਸੀਂ ਵੱਡੇ ਵੱਡੇ ਮਾਡਲ ਜੋ ਪਾਕਿਸਤਾਨ ਦੇ ਵਿੱਚ ਗੁਰਦੁਆਰਾ ਗੁਰੂ ਧਾਮ ਸਾਡੇ ਰਹਿ ਗਏ ਹੈ, ਜਿਵੇਂ ਨਨਕਾਣਾ ਸਾਹਿਬ ਹੈ, ਪੰਜਾ ਸਾਹਿਬ ਹੈ, ਕਰਤਾਰਪੁਰ ਸਾਹਿਬ ਦੇ ਵੱਡੇ ਵੱਡੇ ਮਾਡਲ ਬਣਾ ਕੇ ਉਹ ਟਰੱਕਾਂ ਦੇ ਉੱਪਰ ਸੁਸ਼ੋਭਿਤ ਕਰਕੇ ਸੰਗਤ ਨੂੰ ਉਹਦੀ ਇਤਿਹਾਸ ਦੀ ਜੋ ਜਾਣਕਾਰੀ ਹੈ ਉਹ ਨਾਲੇ ਨਾਲ ਮਿਲ ਰਹੀ ਹੈ ਤੇ ਸੰਗਤ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ। ਹਾਥੀ, ਘੋੜੇ, ਗੁਰੂ ਕੀਆਂ ਲਾਡਲੀਆਂ ਫੌਜਾਂ, ਵੱਡੀਆਂ ਗਿਣਤੀਆਂ ਦੇ ਵਿੱਚ ਸੰਗਤ ਜਿਹੜਾ ਉਹ ਸਵਾਗਤ ਦੇ ਲਈ ਅੱਗੇ ਆ ਰਹੀ ਹੈ ਤੇ ਬੜੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਸੇਵਾਦਾਰਾਂ ਦੀ ਸੇਵਾ ਨੂੰ ਅੱਜ ਬੜੇ ਭਾਗ ਲੱਗੇ ਆ ਤੇ ਸੇਵਾ ਜਿਹੜੀ ਸੰਪੂਰਨ ਹੋ ਰਹੀ ਹੈ।
ਕਦੋਂ ਪਹੁੰਚ ਰਹੇ ਕਰਤਾਰਪੁਰ ਸਾਹਿਬ?
ਇਹ ਪੜਾਅ ਦਰ ਪੜਾਅ ਹੋਇਆ ਹੁੰਦਾ ਹੋਇਆ ਪੰਜ ਦਿਨ ਪੂਰੇ ਪੰਜਾਬ ਦੇ ਕੋਨੇ-ਕੋਨੇ ਤੋਂ ਜਿਹੜਾ ਉਹ ਸੰਗਤਾਂ ਦੇ ਵਿੱਚੋਂ ਦੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਛੇ ਮਾਰਚ ਨੂੰ ਜਿਹੜਾ ਕਰਤਾਰਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਜਾ ਕੇ ਨਗਰ ਕੀਰਤਨ ਦੀ ਸੰਪੂਰਨਤਾ ਹੋਣੀ ਹੈ। ਨਿਰੋਲ ਸੇਵਾ ਸੰਸਥਾ ਦੇ ਵੱਲੋਂ ਚੌਦ੍ਹਵਾਂ ਮਹਾਨ ਨਗਰ ਕੀਰਤਨ ਜੋ ਅੱਜ ਗੁਰਦੁਆਰਾ ਗੁਪਸਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਆਰੰਭ ਹੋਇਆ ਤੇ ਪੜਾਅ ਦਰ ਪੜਾਅ ਹੁੰਦਾ ਹੋਇਆ ਛੇ ਮਾਰਚ ਨੂੰ ਸ੍ਰੀ ਕਰਤਾਰਪੁਰ ਸਾਹਿਬ ਨਾਰੋਵਾਲ ਪਾਕਿਸਤਾਨ ਜਾ ਕੇ ਜਿਹੜਾ ਕੋਰੀਡੋਰ ਦੇ ਰਸਤੇ ਨਗਰ ਕੀਰਤਨ ਦੀ ਸਮਾਪਤੀ ਹੋਣੀ ਹੈ। ਜਿਹੜਾ ਇਹ ਨਗਰ ਕੀਰਤਨ ਰੱਖਿਆ ਗਿਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੀਆਂ ਸਿੱਖਿਆਵਾਂ ਦਾ ਪ੍ਰਚਾਰ ਕਰਨ ਵਾਸਤੇ, ਤੇ ਜਿਸ ਧਰਤੀ ਤੇ ਜਾ ਕੇ ਨਗਰ ਕੀਰਤਨ ਦੀ ਸਮਾਪਤੀ ਹੋਣੀ ਹੈ ਉਸ ਜਗ੍ਹਾ ਦੇ ਉੱਤੇ, ਉਸ ਮਹਾਨ ਧਰਤੀ ਦੇ ਉੱਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਅੰਤਲੇ ਅਠਾਰਾਂ ਅਹਿਮ ਵਰੇ ਬਿਤਾਏ। ਉਸੇ ਧਰਤੀ ਤੇ ਸਾਨੂੰ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਸੁਨੇਹਾ ਦਿੱਤਾ।
ਨਗਰ ਕੀਰਤਨ ਦੇ ਵਿੱਚ ਅਸੀਂ ਵੱਡੇ ਵੱਡੇ ਮਾਡਲ ਜੋ ਪਾਕਿਸਤਾਨ ਦੇ ਵਿੱਚ ਗੁਰਦੁਆਰਾ ਗੁਰੂ ਧਾਮ ਸਾਡੇ ਰਹਿ ਗਏ ਆ, ਜਿਵੇਂ ਨਨਕਾਣਾ ਸਾਹਿਬ ਹੈ, ਪੰਜਾ ਸਾਹਿਬ ਹੈ, ਕਰਤਾਰਪੁਰ ਸਾਹਿਬ ਦੇ ਵੱਡੇ ਵੱਡੇ ਮਾਡਲ ਬਣਾ ਕੇ ਉਹ ਟਰੱਕਾਂ ਦੇ ਉੱਪਰ ਸ਼ੋਭਿਤ ਕਰਕੇ ਸੰਗਤ ਨੂੰ ਉਹਦੀ ਇਤਿਹਾਸ ਦੀ ਜੋ ਜਾਣਕਾਰੀ ਹੈ ਉਹ ਨਾਲੇ ਨਾਲ ਮਿਲ ਰਹੀ ਹੈ ਤੇ ਸੰਗਤ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ। ਹਾਥੀ, ਘੋੜੇ, ਗੁਰੂ ਕੀਆਂ ਲਾਡਲੀਆਂ ਫੌਜਾਂ, ਵੱਡੀਆਂ ਗਿਣਤੀਆਂ ਦੇ ਵਿੱਚ ਸੰਗਤ ਜਿਹੜਾ ਉਹ ਸਵਾਗਤ ਦੇ ਲਈ ਅੱਗੇ ਆ ਰਹੀ ਹੈ ਤੇ ਬੜੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਸੇਵਾਦਾਰਾਂ ਦੀ ਸੇਵਾ ਨੂੰ ਅੱਜ ਬੜੇ ਭਾਗ ਲੱਗੇ ਆ ਤੇ ਸੇਵਾ ਜਿਹੜੀ ਸੰਪੂਰਨ ਹੋ ਰਹੀ ਹੈ।
ਕਦੋਂ ਪਹੁੰਚ ਰਿਹਾ ਕਰਤਾਰਪੁਰ ਸਾਹਿਬ ਔਰ ਸਮਾਪਤੀ?
ਇਹ ਪੜਾਅ ਦਰ ਪੜਾਅ ਹੋਇਆ ਹੁੰਦਾ ਹੋਇਆ ਪੰਜ ਦਿਨ ਪੂਰੇ ਪੰਜਾਬ ਦੇ ਕੋਨੇ-ਕੋਨੇ ਤੋਂ ਜਿਹੜਾ ਉਹ ਸੰਗਤਾਂ ਦੇ ਵਿੱਚੋਂ ਵੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਛੇ ਮਾਰਚ ਨੂੰ ਜਿਹੜਾ ਕਰਤਾਰਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਜਾ ਕੇ ਨਗਰ ਕੀਰਤਨ ਦੀ ਸੰਪੂਰਨਤਾ ਹੋਣੀ ਹੈ।
ਓਕੇ।